ਦੈਨਿਕ ਸਵੇਰਾ ਟੀਵੀ ਵੇਖ ਰਹੇ ਹੋ ਤੁਸੀਂ ਤਾਂ ਤਸਵੀਰਾਂ ਲਹਿਰਾਗਾਗਾ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਨਹਿਰ ਦੇ ਵਿੱਚ ਪਾੜ ਪਿਆ ਹੈ ਜਿਸ ਕਾਰਨ ਨਹਿਰ ਦਾ ਸਾਰਾ ਪਾਣੀ ਖੇਤਾਂ ਦੇ ਵਿੱਚ ਜਾ ਵੜਿਆ ਹੈ ਤਾਂ ਦੱਸਦੀ ਹੈ ਕਿ ਕਿਸਾਨਾਂ ਦੀ ਕਈ ਏਕੜ ਫਸਲ ਖਰਾਬ ਹੋ ਚੁੱਕੀ ਹੈ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੂਰੀ ਫਸਲ ਦੇ ਵਿੱਚ ਪਾਣੀ ਖੜਾ ਹੋ ਗਿਆ ਹੈ ਲਹਿਰਾ ਗਾਗਾ ਦੀ ਕੱਗਰ ਬ੍ਰਾਂਚ ਦੇ ਵਿੱਚ 20 ਫੁੱਟ ਦਾ ਪਾੜ ਪਿਆ ਹੈ ਜਿਸ ਕਾਰਨ 25 ਤੋਂ 30 ਏਕੜ ਫਸਲ ਦੇ ਵਿੱਚ ਪਾਣੀ ਖੜਾ ਹੋ ਗਿਆ ਹੈ ਤਾਂ ਦੱਸਦੀ ਹੈ ਕਿ ਨਰਮਾ ਮੂੰਗੀ ਮੱਕੀ ਤੇ ਜੀਰੀ ਦਾ ਨੁਕਸਾਨ ਹੋਇਆ ਹੈ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਨਹਿਰ ਇੱਕ ਜਗ੍ਹਾ ਤੋਂ ਨਹੀਂ ਟੁੱਟੀ ਬਲਕਿ ਕਈ ਜਗ੍ਹਾ ਤੋਂ ਟੁੱਟੀ ਹੋਈ ਹੈ ਤਾਂ ਬੇਸ਼ੱਕ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਪਾੜ ਨੂੰ ਪੂਰਾ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ ਹੈ ਪਰ ਗੱਲ ਕਰੀਏ ਤਾਂ ਕੱਗਰ ਬ੍ਰਾਂਚ ਦੀ ਤਾਂ ਕਈ ਜਗ੍ਹਾ ਦੇ ਉੱਤੇ ਨਹਿਰ ਦੀ ਹਾਲਤ ਬਹੁਤ ਬੁਰੀ ਬਣੀ ਹੋਈ ਹੈ ਨੁਕਸਾਨ ਹੋਣ ਦਾ ਵੀ ਖਤਰਾ ਜਿਹੜਾ ਆ ਉਜਤਾਇਆ ਜਾ ਰਿਹਾ ਹੈ ਤਾਂ ਹੁਣ ਨਹਿਰ ਟੁੱਟਣ ਕਾਰਨ 20 ਤੋਂ 30 ਏਕੜ ਦੀ ਫਸਲ ਦੇ ਵਿੱਚ ਪਾਣੀ ਖੜਾ ਹੋ ਗਿਆ ਹੈ ਕਿਸਾਨਾਂ ਦਾ ਕਹਿਣਾ ਹੈ ਕਿ ਵੱਖ-ਵੱਖ ਥਾਵਾਂ ਦੇ ਉੱਤੇ ਇਹ ਨਹਿਰ ਟੁੱਟੀ ਹੋਈ ਹੈ ਜਿਸ ਕਾਰਨ ਉਹਨਾਂ ਦਾ ਕਈ ਵਾਰ ਨੁਕਸਾਨ ਹੋ ਚੁੱਕਿਆ ਹੈ ਤੇ ਹੁਣ 20 ਤੋਂ 30 ਏਕੜ ਫਸਲ ਦੇ ਵਿੱਚ ਪਾਣੀ ਖੜਾ ਹੋ ਗਿਆ ਹੈ ਜਿਸ ਕਾਰਨ ਨਰਮਾ ਮੂੰਗੀ ਮੱਕੀ ਤੇ ਜ਼ੀਰੀ ਦਾ ਨੁਕਸਾਨ ਹੋਇਆ ਹੈ ਤਸਵੀਰਾਂ ਲਹਿਰਾ ਗਾਗਾ ਦੀਆਂ ਨੇ ਜਿੱਥੇ ਕੱਗਰ ਬ੍ਰਾਂਚ ਦੇ ਵਿੱਚ 20 ਫੁੱਟ ਦਾ ਪਾੜ ਪਿਆ ਹੈ ਕਿਸਾਨਾਂ ਦਾ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਆ ਜਿਹੜਾ ਪਿੰਡ ਹੈ ਤੁਹਾਡਾ ਮੇਰਾ ਪਿੰਡ ਹੈ ਕੋਟੜਾਲੇਲਾ ਜਿਹੜੀ ਅੱਜ ਨਹਿਰ ਟੁੱਟੀ ਹੈਗੀ ਹੈ ਕਿੰਨੇ ਕ ਵਜੇ ਟੁੱਟੀ ਸੀ ਕਿੰਨਾ ਕੁ ਜਿਹੜਾ ਇਹਦਾ ਨੁਕਸਾਨ ਠੀਕ ਮਤਲਬ ਦੇਖੋ ਨਾ ਜੀ ਵੀ ਸੁਭਾਵਨਾ ਇਹ ਦੱਸ ਦੇ ਨੇ ਕਿ ਸਵੇਰ 5:00 ਵਜੇ ਕਿਉਂਕਿ ਉਹ ਮੇਰੇ ਨੇੜੇ ਘਰ ਹੈ ਉਹ ਦੱਸ ਰਿਹਾ ਸੀ ਵੀ 5 ਵਜੇ ਹਲਕਾ ਹਲਕਾ ਜਿਆ ਪਾਣੀ ਆ ਰਿਹਾ ਸੀ ਤੇ ਉਹਨਾਂ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਨੁਕਸਾਨ ਤਾਂ ਤੁਸੀਂ ਐਂ ਦੇਖ ਲਓ ਜੀ ਆ ਸਾਰਾ ਉੱਥੋਂ ਲੱਗਦਾ ਉਹ ਸੜਕ ਤੋਂ ਇਧਰੋਂ ਉਧਰ ਹੈਗਾ ਆਪਣਾ ਗਾਗੇ ਨਹੀਂ ਜਾਂਦੀ ਐ ਇਧਰ ਆਲੰਪਰ ਦੇ ਨਾਲ ਲੱਗ ਜਾਂਦਾ ਠੱਡਾ ਆ ਸਾਰੇ ਤੁਸੀਂ ਨਿਗਾਹ ਮਾਰ ਕੇ ਦੇਖ ਲਓ ਸਾਰਾ ਨੁਕਸਾਨ ਹੈ ਇੱਥੇ ਕਿੰਨੀ ਕਿੱਕੜ ਹੈ ਜੀ ਇਹ ਏਕੜ ਤਾਂ ਜੀ ਘੱਟੋ ਘੱਟ ਖੂ ਹੋ ਗਈ ਇਹ ਜੇ ਜ਼ਿਆਦਾ ਨਹੀਂ ਹੈਗਾ 340 ਕਿਲੇ 30 30 ਕਿਲਿਆਂ ਦੇ ਗੇੜ ਫਿਰ ਹੋ ਸਕਦੀ ਹੈ। ਘੋੜਾ ਦੇ ਵਿੱਚ ਕਿਹੜੀ ਕਿਹੜੀ ਜਿਹੜੀ ਫਸਲ ਹੈ ਜਿਹੜੀ ਲੱਗੀ ਹੋਈ ਸੀ ਨੁਕਸਾਨ ਕਿੰਨਾ ਕ ਹੈ ਕੀ ਲੱਗਦਾ ਵੀ ਤੁਹਾਨੂੰ ਰੁਕਤ ਨੁਕਸਾਨ ਹੈਗਾ ਜੀ ਇੱਥੇ ਇੱਕ ਗਰੀਬ ਆਦਮੀ ਹੈ। ਜੀ ਅਜੈਬ ਸਿੰਘ ਨੰਬਰਦਾਰ ਦੀ ਉਹਨੇ ਠੇਕੇ ਤੇ ਲਈ ਹੈ। ਉਹਦਾ ਨਾਮ ਹੈਗਾ ਗਰਮੇਲ ਸਿੰਘ ਪੁੱਤਰ ਜੀ ਮੇਰ ਸਿੰਘ ਰਮਦਾਸੀਆਂ ਦਾ ਵਿਚਾਰਾ। ਉਹਨਾਂ ਦਾ ਗਰੀਬ ਆਦਮੀ ਹੈ। ਦੁੱਖ ਹੁੰਦਾ। ਸਾਡੇ ਸਿਸਟਮ ਤੇ ਦੁੱਖ ਹੁੰਦਾ ਹੈ। ਨਹੀਂ ਉਹਦੇ ਨਾਲ ਕਿੰਨਾ ਕਿੰਨਾ ਨਰਮ ਠੀਕ ਹੈ ਨਾ ਉਹਦੇ ਵਿਚਾਰੇ ਦੇ ਘੱਟੋ ਘੱਟ 2 ਕਿਲੋ ਮੂਜੀਰੀ ਲਈ ਹੈ। ਉਦੋਂ ਪਨੀਰੀ ਫਨਾ ਹੋਊਗੀ ਸਮਝ ਗਿਆ ਹੁਣ ਕੀ ਹੋਊਗਾ ਇਹ ਪਾਣੀ ਦਾ ਲੈਵਲ ਜੇ ਡਾਊਨ ਵੀ ਹੋਊਗਾ ਤਾਂ ਇਹਦੇ ਉੱਤੇ ਜਿਹੜੀ ਰੇਗ ਜੰਮ ਗਈ ਉਹ ਇਹ ਸੂਰਜ ਦੀ ਰੋਸ਼ਨੀ ਦੇ ਨਾਲ ਸਾਰੇ ਪੱਤੇ ਮੱਚ ਜਾਣਗੇ ਬੇਕਾਰ ਆ ਨਰਮਾ ਕਿੰਨਾ ਕੇ ਨਰਮਾ ਹੈਗਾ ਜੀ ਇਹ 3.5 ਕਿੱਲੇ ਤਿੰਨ ਬੰਦਿਆਂ ਦਾ ਠੀਕ ਹੈ ਇਹ ਹੈਗਾ ਇਹਦਾ ਆਪਣਾ ਕਾਲਾ ਸਿੰਘ ਦਾ ਉਰਫ ਮੰਗਤ ਸਿੰਘ ਇਹ ਹੈਗਾ ਪ੍ਰੇਮ ਸਿੰਘ ਦਾ ਉਧਰ ਹੈਗਾ ਸੋਨੀ ਸਿੰਘ ਦਾ ਠੀਕ ਹੈ ਨਾ ਜੀ ਉਧਰ ਜਿਹੜਾ ਬੈਕ ਸਾਈਡ ਤੇ ਆ ਉਹ ਅੱਧਾ ਕਿੱਲਾ ਜਿਹੜਾ ਹੈਗਾ ਉਹ ਮੂੰਗੀ ਹੈ। ਮੂੰਗੀ ਹੈਗੀ ਉਹਦੀ ਅਮਰਦੀਪ ਸਿੰਘ ਦੀ ਤੇ ਉਹਦੀ ਰਣਦੀਪ ਸਿੰਘ ਦੀ। ਉਹ ਡੇਢ ਕਿੱਲਾ ਉਹਨਾਂ ਨੇ ਜੀਰੀ ਲਾਈ ਹੋਈ ਹੈ। ਅਮਰਦੀਪ ਸਿੰਘ ਤੇ ਰਣਦੀਪ ਸਿੰਘ ਨੇ। ਇਧਰ ਉਹਨਾਂ ਨੇ ਪਨੀਰੀ ਵੀ ਬੀਜੀ ਹੋਈ ਹੈ। 3 ਏਕੜ ਹੁਣ ਇਹਨਾਂ ਦਾ ਕਿੰਨਾ ਕੁ ਨੁਕਸਾਨ ਜੀ ਆਪਾਂ ਮੰਨੀਏ ਕਿੰਨੇ ਕੁ ਜਿਵੇਂ ਹੁਣ ਨਰਮਾ ਹੈ ਨਰਮਾ ਤਾਂ ਸਾਰਾ ਗਿਆ। ਨਰਮਾ ਤਾਂ ਗਿਆ ਜੀ तकरीबन। ਇਹ ਤਾਂ ਚਾਲ ਚੱਲਦੀ ਨਹੀਂ ਹੁੰਦਾ। ਮੂੰਗੀ ਵੀ ਗਈ। ਜੀ। ਜੀਰੀ 'ਚ ਹੋ ਸਕਦਾ ਵੀ ਥੋੜਾ ਬਹੁਤਾ ਵੀ 50% ਥੋੜਾ ਬੋਤਾ ਵਿਚਾਰ ਹੋ ਸਕਦਾ ਹੈ ਹਾਂ ਇੰਨਾ ਨਹੀਂ ਕਿਉਂਕਿ ਹੁਣ ਪ੍ਰਸ਼ਾਸਨ 50% ਤਾਂ ਰਗੜੀ ਗਈ ਪ੍ਰਸ਼ਾਸਨ ਲੱਗਿਆ ਹੋਇਆ ਪ੍ਰਸ਼ਾਸਨ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਪਹਿਲਾਂ ਨਾਲੋਂ ਪਾਣੀ ਵੀ ਘਟ ਗਿਆ ਹੈ ਚਲੋ ਇਹ ਤਾਂ ਵਧੀਆ ਗੱਲ ਹੈ ਥੋੜਾ ਬੋਤਾ ਚਲੋ ਗੌਰ ਹੋ ਗਈ ਇਹ ਤਾਂ ਚੰਗੀ ਦੂਜੀ ਗੱਲ ਨਹਿਰ ਜੀ ਦੀ ਗੱਲ ਕਰੀਏ ਤਾਂ ਨਹਿਰ ਕਾਫੀ ਜਗ੍ਹਾ ਤੋਂ ਟੁੱਟੀ ਹੋਈ ਹੈ ਕਿਸ ਤਰ੍ਹਾਂ ਬਿਲਕੁਲ ਇਹ ਮੇਰੀ ਗੱਲ ਸੁਣੋ ਇਹ ਜਦੋਂ ਸਫਾਈ ਹੁੰਦੀ ਹੈ ਠੀਕ ਹੈ ਨਾ ਉਹਦੇ ਉਹਦੇ ਕਿ ਨਹੀਂ ਪ੍ਰੋਪਰ ਧਿਆਨ ਨਹੀਂ ਹੁੰਦਾ ਜਿਹੜਾ ਮਾਲ ਆ ਸਾਰਾ ਅੰਦਰ ਹੀ ਰੋੜਿਆ ਜਾਂਦਾ ਹੈ ਤੁਸੀਂ ਦੇਖੋ ਨਹਿਰ ਖਾਲੀ ਕਰਾ ਕੇ ਦੇਖੋ ਤੁਸੀਂ ਮੇਰੇ ਜਿੱਡੇ ਜਿੱਡੀਆਂ ਇਹਦੇ ਨਹਿਰ ਦੇ ਵਿੱਚ ਰੋਕਾਂ ਲੱਗੀਆਂ ਹੋਈਆਂ ਨੇ ਜੇ ਉਹਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਉਹਦਾ ਪ੍ਰੋਪਰ ਹੱਲ ਤਾਂ ਇਹੀ ਹੋਵੇ ਏਸੀਆਂ ਚੋਂ ਨਿਕਲ ਕੇ ਆਉਣ ਅਫਸਰ ਚੈੱਕ ਕਰਨ ਇਹਨੂੰ ਟਾਈਮ ਟੂ ਟਾਈਮ ਲੋਕਾਂ ਨੂੰ ਆ ਕੇ ਪੁੱਛਣ ਵੀ ਥੋੜੀ ਸਮੱਸਿਆ ਕੀ ਆ ਫਿਰ ਲੋਕ ਦੱਸਣਗੇ ਲੋਕਾਂ ਨੂੰ ਤਾਂ ਪਤਾ ਹੀ ਲੱਗਦਾ ਅਗਲੇ ਜਿਹੜਾ ਮਾਰ ਕੇ ਲੰਘ ਗਿਆ ਲੰਘੇ ਅਫਸਰ ਇਹਦੇ ਲਈ ਸਾਡਾ ਸਿਸਟਮ ਜ਼ਿੰਮੇਵਾਰ ਹੈ ਕਿਸ ਤਰ੍ਹਾਂ ਦੀ ਮੰਗ ਕਰਜੋ ਵੀ ਨਹਿਰ ਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਬਿਲਕੁਲ ਮੰਗ ਕਰਦੇ ਆਂ ਅਸੀਂ ਕਿਉਂ ਨਾ ਹੱਲ ਹੋਵੇ ਇਹਦਾ ਇਹਦਾ ਹੱਲ ਤਾਂ ਬਿਲਕੁਲ ਵਧੀ ਇੱਕ ਵਾਰੀ ਪਹਿਲਾਂ ਵੀ ਟੁੱਟ ਗਈ ਸੀ ਉਹ ਨਾ ਬਿਲਕੁਲ ਥੋੜੇ ਜਿਹਾ ਉਰੋਂ ਤੋਂ ਟੁੱਟਿਆ ਇਹ ਮੇਰੇ ਖਿਆਲ ਆ ਕੋਈ 50 60 ਫੁੱਟ ਦੀ ਫਰਕ ਹੈ ਇਸ ਜਗ੍ਹਾ ਤੋਂ ਟੁੱਟਿਆ ਇਹ ਠੀਕ ਹਾਂ ਅਮਰੀਕ ਸਿੰਘ ਜੀ ਅਮਰੀਕ ਸਿੰਘ ਜੀ ਨੁਕਸਾਨ ਕਿੱਥੇ ਜੋ ਹੋਇਆ ਹੈ ਕਿਹੜਾ ਪਿੰਡ ਹੈ ਤੁਹਾਡਾ ਕੀ ਗੱਲਬਾਤ ਹੋਈ ਹੈ ਪਿੰਡ ਕੋਟੜਾ ਲੈ ਲਿਆ ਜੀ ਤੇ ਨੁਕਸਾਨ ਪਿੰਡ ਦੇ ਕੋਲੇ ਜੀ ਟੁੱਟੀ ਨਹਿਰ ਜੀ ਤੇ ਇੱਦਾਂ ਆਲੰਪਰ ਵਾਲੀ ਸਾਈਡ ਤੇ ਇੱਕ ਸਾਈਡ ਤੇ ਸੂਆ ਹੈਗਾ ਵਿਚਾਲੇ ਬਹੁਤ ਨੁਕਸਾਨ ਆ ਜੀ ਪੰਜ ਪੰਜ ਸੱਤ ਗਲੇ ਜੀ ਰੀਜ਼ ਲੱਗੇ ਉਹਦੇ ਬਾਕੀ ਨਰਮਾ ਵੀ ਆ ਉਹਦਾ ਵੀ ਨੁਕਸਾਨ ਆ ਕਿਧਰਲੇ ਪਾਸੇ ਜਾਂਦਾ ਇਹ ਪਾਣੀ ਇਹ ਆਲੰ ਟੋਟਲ ਹੁਣ 25-30 ਕਿਲੇ ਹੋਣੇ ਜਿਆਦਾ ਹੁਣ ਵੈਸੇ ਤੇ ਪ੍ਰਸ਼ਾਸਨ ਪਹੁੰਚਿਆ ਪ੍ਰਸ਼ਾਸਨ ਪਹੁੰਚਿਆ ਜੀ ਪ੍ਰਸ਼ਾਸਨ ਤੇ ਕੰਮ ਕਰ ਰਿਹਾ ਨੇ ਗੱਲਾ ਕੇ ਹੁਣ ਕੰਟਰੋਲ ਜੋ ਕਰਖੇ ਪਾਣੀ ਹੁਣ ਕਿੰਨੇ ਕੁ ਫੁੱਟ ਦਾ ਪਾੜ ਸੀ ਇਹ ਹੈਗਾ ਜੀ 25-30 ਫੁੱਟ ਦਾ ਪਾੜ ਹੁਣ ਲੱਗਦਾ ਵੀ ਪ੍ਰਸ਼ਾਸਨ ਇਹਨੂੰ ਜਲਦੀ ਪੂਰ ਲੂ ਹਾਂ ਹੁਣ ਤਾਂ ਬੱਚੇ ਬਹੁਤ ਛੇਤੀ ਪੂਰੇ ਪੂਰੇ ਹੋ ਜੂਗੇ ਇਹ ਦੇਖਿਆ ਜਾਵੇ ਜਿਆਦਾ ਨੁਕਸਾਨ ਵਾਲੀ ਗੱਲ ਤਾਂ ਨਹੀਂ ਨਜ਼ਰ ਆ ਰਹੀ ਹਜੇ ਹਾਂ ਸੂਤੇ ਨੁਕਸਾਨ ਜੀ ਦੀ ਜੂਰੀ ਨੁਕਸਾਨ ਹੈ ਬੱਕੀ ਤਾਂ ਹਜੇ ਬਾਣੇ ਪਏ ਤੇ ਮੇਰਾ ਨਾਮ ਪ੍ਰਵੀਨ ਚੇਬਰ ਤਸੀਲਦਾਰ ਲਹਿਰਾਗਾਗਾ ਜਿਹੜਾ ਨਹਿਰ ਦਾ ਬ੍ਰੀਚ ਹੋਇਆ ਸਾਨੂੰ ਜਦੋਂ ਵੀ ਪਤਾ ਲੱਗਾ ਸਾਡੀਆਂ ਟੀਮਸ ਮਾਜੋ ਡੀਸਾ ਨੇ ਪਹਿਲਾਂ ਹੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਹੋਏ ਨੇ ਔਰ ਸਾਰੀਆਂ ਸਾਡੀ ਐਡਮਿਨਿਸਟ੍ਰੇਸ਼ਨ ਅਲਰਟ ਆ ਸਾਡੇ ਐਕਸ਼ਨ ਸਾਹਿਬ ਇਰੀਗੇਸ਼ਨ ਉਹਨਾਂ ਦਾ ਸਟਾਫ ਲੇਬਰ ਐਡਮਿਨਿਸਟ੍ਰੇਸ਼ਨ ਵੱਲੋਂ ਮੈਂ ਖੁਦ ਤਸੀਲਦਾਰ ਮੇਰੇ ਪਟਵਾਰੀ ਕਾਨੂੰਗੋ ਸਾਰੇ ਅਸੀਂ ਇੱਥੇ ਮੌਜੂਦ ਆ ਔਰ ਕਿਸੇ ਵੀ ਸਥਿਤੀ ਨਾਲ ਨਿਪਟਣ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ ਔਰ ਚਕੰਨਾ ਚਾਕ ਚਵੰਦ ਆ ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਲੇਬਰ ਵਗੈਰਾ ਹੈਗੀ ਆ ਸਾਡੇ ਕੋਲ ਬੈਗ ਸਗੇ ਨੇ ਔਰ ਇਹ ਕੰਮ ਜਿਹੜਾ ਅੱਜ ਜੰਗੀ ਪੱਧਰ ਤੇ ਅਸੀਂ ਇਹ ਕਰਵਾ ਰਹੇ ਹਾਂ ਕਿੰਨਾ ਕਿ ਜਿਹੜਾ ਹੈਗਾ ਪਿੱਛੇ ਪਾਣੀ ਗਿਆ ਹੈਗਾ ਤੁਸੀਂ ਖੇਤਾਂ ਦਾ ਪਾਣੀ ਜਿਹੜਾ ਹੈਗਾ ਇਹ ਤਾਂ ਕੋਈ ਲਾਸ ਨਹੀਂ ਆ ਪਾਣੀ ਜਿਹੜਾ ਹੈਗਾ ਪਿੱਛੇ ਜੰਗਲਾਤ ਦੀ ਜਗ੍ਹਾ ਔਰ ਪਿੱਛੇ ਦੂਸਰੀ ਨਹਿਰ ਆ ਉਹਦੇ ਵਿੱਚ ਪਾਣੀ ਜਿਹੜਾ ਬੈਕ ਆ ਰਿਹਾ ਹੈਗਾ ਹਜੇ ਕੋਈ ਐਸੀ ਕੋਈ ਜਾਨੀਮਾਲੀ ਨੁਕਸਾਨ ਦੀ ਕੋਈ ਹੈ ਨਹੀਂ ਸੂਚਨਾ ਫਰਦਰ ਫਿਰ ਵੀ ਅਸੀਂ ਇਹਦਾ ਸਰਵੇ ਕਰ ਲਾਂਗੇ ਜੇਕਰ ਕੋਈ ਹੋਏਗੀ ਤਾਂ ਉਹਨੂੰ ਮੁਆਵਜ਼ਾ ਦਿੱਤਾ ਜਾਏਗਾ ਕੋਈ ਇਹਦੇ ਵਿੱਚ ਨਰਮੇ ਵਾਲੀ ਫਸਲ ਵੀ ਹੈਗੀ ਹੈ ਜਾਂ ਜੀਰੀ ਦੀ ਲੱਗੀ ਨਹੀਂ ਜੀਰੀ ਦਾ ਹੈ ਜੀ ਸੰਭਾਵਨਾ ਉਹ ਅਸੀਂ ਜਿਹੜਾ ਹੈਗਾ ਮੰਡੇ ਨੂੰ ਦੁਬਾਰਾ ਚੈੱਕ ਕਰ ਲਾਂਗੇ ਆਪਣੀ ਵੈਸੇ ਤਾਂ ਸਾਰੇ ਜੀਰੀ ਲੱਗੀ ਪਾਣੀ ਲੱਗਾ ਹੋਇਆ ਜੇਕਰ ਫਿਰ ਵੀ ਕੋਈ ਲਾਸ ਹੋਇਆ ਤਾਂ ਉਹਦੀ ਰਿਪੋਰਟ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਰਦੇ ਹਾਂ